ਅਕਾਲ ਜੀ ਸਾਰਿਆਂ ਨੂੰ, Lifestyle with shan Aulakh channel ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ, ਅੱਜ ਅਸੀਂ ਨਵਾਂ ਇੱਕ ਆਈਡੀਆ ਲੈ ਕੇ ਆਏ ਹਾਂ ਕਿ ਜਿਸ ਤਰ੍ਹਾਂ ਇਹ ਜਿਹੜੇ ਸ਼ਾਪਿੰਗ ਬੈਗ ਹੁੰਦੇ ਆ ਤੇ ਇਹਨਾਂ ਨੂੰ ਅਸੀਂ ਜਿਹੜਾ ਸ਼ਾਪਿੰਗ ਕਰਨ ਤੋਂ ਬਾਅਦ ਜਿਹੜਾ ਅਸੀਂ ਸੂਟ ਵਗੈਰਾ ਜੋ ਵੀ ਆਪਣੀ ਸ਼ਾਪਿੰਗ ਕਰਦੇ ਆ, ਉਹ ਲਿਆ ਕੇ ਘਰ ਆ ਕੇ ਤੇ ਬਾਅਦ ਵਿੱਚ ਇਹ ਸਾਡੇ ਵੇਸਟ ਪਏ ਰਹਿੰਦੇ ਆ ਘਰ ਵਿੱਚ, ਅਸੀਂ ਇੱਧਰ ਉੱਧਰ ਜਿਹੜਾ ਇਹਨਾਂ ਨੂੰ ਸੁੱਟਦੇ ਰਹਿੰਦੇ ਆ ਜਾਂ ਕੀ ਕਰਦੇ ਆ ਕਿ ਅਸੀਂ ਇਹਨੂੰ ਸੁੱਟ ਦਿੰਦੇ ਆ, ਅੱਗ ਲਗਾ ਦਿੰਦੇ ਆ ਤੇ ਇਹਨਾਂ ਦਾ ਕੋਈ ਜਿਹੜਾ ਵਾ ਉਹ ਯੂਜ਼ ਨਹੀਂ ਹੁੰਦਾ। ਬਟ ਅੱਜ ਤੁਹਾਡੇ ਨਾਲ ਅਸੀਂ ਇੱਕ ਆਈਡੀਆ ਲੈ ਕੇ ਆਏ ਹਾਂ, ਜਿਸ ਦੇ ਨਾਲ ਅਸੀਂ ਜਿਹੜੇ ਇਹ ਘਰ ਦੇ ਵਿੱਚ ਸ਼ਾਪਿੰਗ ਬੈਗ ਪਏ ਹੁੰਦੇ ਆ, ਇਹਨਾਂ ਦਾ ਅਸੀਂ ਇੱਕ ਕਮਾਲ ਦੀ ਚੀਜ਼ ਬਣਾ ਸਕਦੇ ਹਾਂ, ਜੋ ਕਿ ਹਮੇਸ਼ਾ ਹੀ ਤੁਹਾਡੇ ਜਿਹੜਾ ਰੋਜ਼ਾਨਾ ਜ਼ਿੰਦਗੀ ਵਿੱਚ ਉਹ ਕੰਮ ਆਏਗੀ ਤੇ ਇੱਕ ਵਾਰੀ ਬਣਾ ਕੇ ਤੁਸੀਂ ਉਹਨੂੰ ਹਮੇਸ਼ਾ ਲਈ ਜਿਹੜਾ ਬਣਾ ਕੇ ਰੱਖ ਸਕਦੇ ਹੋ। ਤਾਂ ਬਹੁਤ ਹੀ ਆਸਾਨੀ ਦੇ ਨਾਲ ਜਿਹੜੀ ਆ ਉਹ ਚੀਜ਼ ਬਣ ਜਾਂਦੀ ਆ। ਉਹ ਆ ਕਿ ਅਸੀਂ ਇਹਦਾ ਇੱਕ ਜਿਹੜਾ ਵਾ ਕੱਪੜੇ ਦਾ ਜਿਹੜਾ ਵਾ ਉਹ ਵਧੀਆ ਜਿਹੜਾ ਥੈਲਾ ਉਹ ਬਣਾ ਸਕਦੇ ਹਾਂ। ਤੇ ਉਹ ਜਿਹੜਾ ਬਣਾਵਾਂਗੇ ਅਸੀਂ, ਉਹ ਅੱਜ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ। ਇਹ ਇਸ ਬੈਗ ਤੇ ਡਿਪੈਂਡ ਕਰਦਾ ਹੈ, ਜੇ ਬੈਗ ਛੋਟਾ ਹੈ ਤਾਂ ਛੋਟਾ ਬਣੇਗਾ, ਜੇ ਬੈਗ ਵੱਡਾ ਹੈ ਤਾਂ ਵੱਡਾ ਬਣੇਗਾ। ਤੇ ਇਹ ਇੱਕ ਕਮਾਲ ਦਾ ਆਈਡੀਆ ਹੈ ਤੇ ਤੁਹਾਨੂੰ ਜ਼ਰੂਰ ਪਸੰਦ ਆਏਗਾ। ਤੇ ਜਿਹੜੀ ਸਾਡੀ ਵੀਡੀਓ ਆ, ਉਹਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇ ਐਂਡ ਤੱਕ ਦੇਖੋਗੇ ਤਾਂ ਤੁਹਾਨੂੰ ਇਹ ਚੀਜ਼ ਜਿਹੜੀ ਹੈ ਸਾਰੀ ਸਮਝ ਵਿੱਚ ਆਏਗੀ। ਤੇ ਕੋਈ ਵੀ ਜਿਹਨੂੰ ਹਲਕੀ ਫੁਲਕੀ ਸਿਲਾਈ ਕਰਨੀ ਵੀ ਆਉਂਦੀ ਆ, ਉਹ ਵੀ ਇਸ ਚੀਜ਼ ਨੂੰ, ਜਿਹਨੂੰ ਬਿਲਕੁਲ ਥੋੜ੍ਹੀ ਬਹੁਤੀ ਮਸ਼ੀਨ ਚਲਾਉਣੀ ਆਉਂਦੀ ਹੈ, ਹਲਕੀ ਫੁਲਕੀ ਸਿੱਧੀ ਸੀਨ ਲਗਾ ਸਕਦਾ, ਉਹ ਵੀ ਇਸ ਆਈਡੀਆ ਨੂੰ ਜਿਹੜਾ ਵਾ ਉਹ ਬਣਾ ਸਕਦਾ ਹੈ, ਕਿਉਂਕਿ ਇਹਦੇ ਵਿੱਚ ਨਾ ਕੋਈ ਕਟਿੰਗ ਆ, ਨਾ ਕੁਛ ਹੈ, ਬਿਲਕੁਲ ਸਿੰਪਲ ਕੱਟ ਹੈ, ਸਿੰਪਲ ਜਿਹੜੀ ਸਿਲਾਈ ਹੈ, ਤੇ ਹਰ ਕੋਈ ਇਹਨੂੰ ਜਿਹੜਾ ਵਾ ਉਹ ਬਣਾ ਸਕਦਾ ਹੈ। ਤੇ ਤੁਹਾਡੇ ਨਾਲ ਜਿਹੜਾ ਆਈਡੀਆ ਅਸੀਂ ਸ਼ੇਅਰ ਕਰਦੇ ਹਾਂ। ਤੇ ਵੀਡੀਓ ਸ਼ੇਅਰ ਕਰਨ ਤੋਂ ਪਹਿਲਾਂ ਜੇ ਤੁਸੀਂ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਸਮਝਣਾ ਹੈ। ਆਓ ਤੁਹਾਡੇ ਨਾਲ ਸ਼ੇਅਰ ਕਰਦੇ।
ਹਾਂਜੀ, ਸਭ ਤੋਂ ਪਹਿਲਾਂ ਲਵਾਂਗੇ ਜੀ ਅਸੀਂ ਇਹ ਬੈਗ, ਜਿਹੜਾ ਸ਼ਾਪਿੰਗ ਵਾਲਾ ਬੈਗ। ਇੱਕ ਹੈ ਜੀ ਵੱਡਾ ਤੇ ਇੱਕ ਹੈ ਛੋਟਾ। ਤੇ ਜੇ ਤੁਸੀਂ ਵੱਡਾ ਲਓਗੇ ਤਾਂ ਵੱਡਾ ਬਣੇਗਾ, ਜੇ ਛੋਟਾ ਲਓਗੇ ਤਾਂ ਛੋਟਾ ਬਣੇਗਾ। ਤੇ ਛੋਟਾ ਅਸੀਂ ਨਹੀਂ ਲਵਾਂਗੇ, ਅਸੀਂ ਵੱਡਾ ਬੈਗ ਬਣਾਵਾਂਗੇ। ਤੇ ਇਹਦੇ ਵਾਸਤੇ ਅਸੀਂ ਦੋਵੇਂ ਪਾਸੇ ਲਗਾ ਲਵਾਂਗੇ ਜੀ ਇਹਦੇ ਕੱਟ। ਕੱਟ ਲਗਾ ਕੇ ਤੇ ਇਹ ਜਿਹੜੇ ਬੈਗ ਦੇ ਦੋਨੋਂ ਹਿੱਸੇ ਜਿਹੜੇ ਅਸੀਂ ਉਹਨਾਂ ਨੂੰ ਅਲੱਗ-ਅਲੱਗ ਕਰ ਲਵਾਂਗੇ। ਤੇ ਇਹਨਾਂ ਨੂੰ ਦੋਨੋਂ ਪਾਸੇ ਕੱਟ ਲਗਾ ਕੇ ਤੇ ਨੀਚੋਂ ਵੀ ਫਿਰ ਅਸੀਂ ਇਹਨੂੰ ਕੱਟ ਲਗਾ ਕੇ ਤੇ ਦੋਨੋਂ ਸਾਈਡਾਂ ਨੂੰ ਅਲੱਗ-ਅਲੱਗ ਕਰ ਲਵਾਂਗੇ। ਤੇ ਫਿਰ ਦੋਨੋਂ ਸਾਈਡਾਂ ਜਿਹੜੀਆਂ ਅਲੱਗ ਕਰਕੇ ਤਾਂ ਫਿਰ ਅਸੀਂ ਇਹਦੇ ਸਾਈਜ਼ ਦੇ ਦੋ ਜਿਹੜੇ ਕੀ ਲਵਾਂਗੇ, ਕੱਪੜੇ ਦੇ ਪੀਸ ਲਵਾਂਗੇ। ਕੱਪੜਾ ਕੋਈ ਵੀ ਵੇਸਟ ਤੁਹਾਡੇ ਘਰ 'ਚ ਕੋਈ ਪੀਸ ਬਚਿਆ ਹੋਵੇ, ਕੋਈ ਵੀ ਵੇਸਟ ਪੁਰਾਣਾ ਕੱਪੜਾ ਹੋਵੇ ਜਿਹੜਾ ਤੁਹਾਡੇ ਕੰਮ ਆ ਸਕਦਾ ਹੈ, ਤੇ ਉਹ ਲੈ ਲਵਾਂਗੇ। ਦੇਖੋ, ਦੋ ਪੀਸ ਅਲੱਗ ਹੋ ਗਏ ਤੇ ਹੁਣ ਇੱਕ ਪੀਸ ਲੈ ਲਿਆ ਤੇ ਉਹਦੇ ਅਕੋਰਡਿੰਗ ਕੋਈ ਵੀ ਅਸੀਂ ਕੱਪੜਾ ਲੈ ਲਵਾਂਗੇ ਤੇ ਉਹਨੂੰ ਇਹਦਾ ਉੱਪਰ ਰੱਖ ਕੇ ਤੇ ਹੁਣ ਅਸੀਂ ਕੀ ਕਰਾਂਗੇ ਕਿ ਇਹਦੀ ਜਿਹੜੀ ਇਹ ਸਾਈਡ ਕਰਕੇ ਤੇ ਜਿੱਥੋਂ ਇਹ ਹੈਂਡਲ ਫੜਨ ਵਾਲਾ ਹੁੰਦਾ ਏ ਸ਼ਾਪਿੰਗ ਬੈਗ ਦਾ, ਤੇ ਇਹਦੇ ਉੱਪਰ ਅਸੀਂ ਪੈਨ ਦੇ ਨਾਲ ਜਾਂ ਕਿਸੇ ਮਾਰਕਰ ਦੇ ਨਾਲ ਨਿਸ਼ਾਨ ਲਗਾ ਲਵਾਂਗੇ ਤੇ ਇਸ ਨਿਸ਼ਾਨ ਦੇ ਉੱਤੇ ਫਿਰ ਅਸੀਂ ਮਸ਼ੀਨ ਦੇ ਨਾਲ ਸਿਲਾਈ ਕਰਾਂਗੇ।
ਸਿਲਾਈ ਮਸ਼ੀਨ ਦੇ ਨਾਲ ਸਿਲਾਈ ਲਗਾ ਕੇ ਤਾਂ ਫਿਰ ਤੁਹਾਨੂੰ ਅਸੀਂ ਮਿਲਦੇ ਹਾਂ। ਤੇ ਇਹ ਦੇਖੋ, ਹੁਣ ਅਸੀਂ ਸਿਲਾਈ ਲਗਾ ਲਈ ਹੈ ਤੇ ਸਿਲਾਈ ਲਗਾਉਣ ਤੋਂ ਬਾਅਦ ਇਹ ਜਿਹੜਾ ਵਿਚਲਾ ਹਿੱਸਾ ਹੈ, ਓਪਨ ਪਾਰਟ ਜਿਹੜਾ ਸ਼ੋਪਿੰਗ ਬੈਗ ਦਾ, ਇਹਦੇ ਵਿੱਚ ਕੱਪੜਾ ਹੈ ਤੇ ਇਹਨੂੰ ਅਸੀਂ ਕੈਂਚੀ ਦੀ ਹੈਲਪ ਦੇ ਨਾਲ ਅਸੀਂ ਜਿਹੜਾ ਵਿੱਚੋਂ ਪਾਰਟ ਹੈ ਉਹਨੂੰ ਕੱਟ ਲਵਾਂਗੇ। ਤੇ ਇਹਨੂੰ ਬਿਲਕੁਲ ਹੌਲੀ ਹੌਲੀ ਸਹੀ ਤਰੀਕੇ ਦੇ ਨਾਲ, ਜਿੰਨਾ ਵਿੱਚ ਓਪਨ ਹੈ ਉਹਦੇ ਹਿਸਾਬ ਦੇ ਨਾਲ ਅਸੀਂ ਕੱਪੜੇ ਨੂੰ ਸਿਰਫ ਕੱਟਣਾ ਹੈ, ਬੈਗ ਨੂੰ ਨਹੀਂ ਕੱਟ ਦੇਣਾ। ਤੇ ਇਹਨੂੰ ਕੱਟ ਦਿੱਤਾ ਹੈ ਤੇ ਦੇਖੋ ਵਿੱਚ ਇਹ ਓਪਨ ਹੋ ਗਿਆ। ਤੇ ਹੁਣ ਅਸੀਂ ਕੀ ਕਰਾਂਗੇ, ਇਹ ਜਿਹੜੇ ਕੱਪੜੇ ਵਾਲੀ ਸਾਈਡ ਵਾ, ਇਹਨੂੰ ਵਿੱਚੋਂ ਦੀ ਇਹਦੇ ਸਾਈਡ ਥੱਲੇ ਵਾਲੇ ਜਿਹੜੇ ਪਹਿਲਾਂ ਇਹਨਾਂ ਨੂੰ ਜਿਹੜੇ ਆ ਇਹ ਜਿਹੜੇ ਕੋਰਨਰ ਆ, ਇਹਨਾਂ ਦੇ ਉੱਤੇ ਛੋਟੇ ਛੋਟੇ ਕੱਟ ਲਗਾ ਲਵਾਂਗੇ। ਕੱਟ ਲਗਾਉਣ ਦਾ ਮੇਨ ਮਕਸਦ ਇਹ ਹੈ ਕਿ ਜਦੋਂ ਅਸੀਂ ਇਹ ਦੇਖੋ, ਇਹ ਕੱਪੜਾ ਇਹਨਾਂ ਦੋਨੋਂ ਕੋਰਨਰ ਫੜ ਕੇ ਤੇ ਇਹ ਜਿਹੜੀ ਓਪਨ ਸਾਈਡ ਇਹਦੇ ਵਿੱਚੋਂ ਦੀ ਕੱਢ ਕੇ ਤੇ ਦੂਸਰੀ ਸਾਈਡ ਕੱਪੜੇ ਨੂੰ ਲੈ ਆਵਾਂਗੇ। ਤੇ ਇਹਦੇ ਨਾਲ ਦੇਖੋ ਇਹ ਫਿਨਿਸ਼ਿੰਗ ਵਧੀਆ ਆ ਗਈ ਹੈ ਤੇ ਜਿਹੜਾ ਸਿਲਾਈ ਵਾਲਾ ਹਿੱਸਾ ਸੀ ਉਹ ਅੰਦਰ ਆ ਗਿਆ ਤੇ ਇੱਧਰੋਂ ਬਾਹਰ ਵਧੀਆ ਫਿਨਿਸ਼ਿੰਗ ਆ ਗਈ ਹੈ। ਤੇ ਕੱਟ ਲਗਾਉਣ ਦੇ ਨਾਲ ਜਿਹੜਾ ਵਾ ਇਹ ਇਹਨਾਂ ਵਿੱਚ ਭੁੰਗ ਨਹੀਂ ਪਏ, ਜਿਹੜਾ ਮਰੋੜੀਆਂ ਨਹੀਂ ਪਈਆਂ। ਤੇ ਦੂਸਰੇ ਜਿਹੜਾ ਪਾਸਾ ਹੈ, ਦੂਸਰਾ ਹਿੱਸਾ ਹੈ ਬੈਗ ਦਾ, ਉਹਨੂੰ ਵੀ ਅਸੀਂ ਇਸੇ ਤਰੀਕੇ ਨਾਲ ਕੱਟ ਲਗਾ ਲਵਾਂਗੇ। ਤੇ ਕੱਟ ਲਗਾਉਣ ਤੋਂ ਬਾਅਦ ਫਿਰ ਅਸੀਂ ਇਹਨੂੰ ਵੀ ਤੁਹਾਨੂੰ ਕਰਕੇ ਉਸੇ ਤਰੀਕੇ ਨਾਲ ਦੱਸਦੇ ਹਾਂ ਕਿ ਇਹ ਦੇਖੋ, ਇੱਧਰੋਂ ਥੱਲੇ ਵਾਲੀ ਸਾਈਡ ਤੋਂ ਦੋਨੋਂ ਕੋਰਨਰ ਫੜੇ, ਦੋਨੋਂ ਕੋਰਨਰ ਕੱਪੜੇ ਦੇ ਫੜ ਕੇ ਤੇ ਇਹ ਜਿਹੜਾ ਓਪਨ ਪਾਰਟ ਆ ਉਹਦੇ ਵਿੱਚੋਂ ਦੀ ਲੰਘਾ ਕੇ ਤੇ ਦੂਸਰੀ ਸਾਈਡ ਨੂੰ ਸਾਰਾ ਕੱਪੜਾ ਜਿਹੜਾ ਵਾ ਖਿੱਚ ਲਵਾਂਗੇ। ਤੇ ਇਹਦੇ ਨਾਲ ਜਿਹੜਾ ਵਾ ਉਹ ਓਪਨ ਪਾਰਟ ਜਿਹੜਾ ਵਾ ਹੈਂਡਲ ਫੜਨ ਵਾਲਾ ਹੱਥ ਦਾ, ਉਹਦੀ ਵਧੀਆ ਤਰੀਕੇ ਨਾਲ ਫਿਨਿਸ਼ਿੰਗ ਆ ਜਾਂਦੀ ਆ। ਤੇ ਫਿਰ ਅਸੀਂ ਇਹਦੇ ਉੱਪਰ ਜਿਹੜਾ ਪ੍ਰੈਸ ਲਗਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਜਿਹੜਾ ਵਾ ਸੈੱਟ ਕਰ ਲਵਾਂਗੇ। ਪ੍ਰੈਸ ਕਰਕੇ ਤੇ ਚੰਗੀ ਤਰ੍ਹਾਂ ਦੇਖੋ ਇਹ ਸੈੱਟ ਹੋ ਗਿਆ ਹੈ। ਤੇ ਹੁਣ ਅਸੀਂ ਜਿਹੜਾ ਇਹ ਹੈਂਡਲ ਵਾਲਾ ਸਾਈਡ ਹੈ, ਇਹਦੇ ਉੱਪਰ ਉੱਪਰ ਡਬਲ ਸੀਨ ਲਗਾਵਾਂਗੇ ਤਾਂ ਜੋ ਇਹ ਕੱਪੜਾ ਇੱਥੇ ਬੈਠ ਜਾਵੇ। ਤੇ ਇਹਦੇ ਚਾਰੇ ਕੋਰਨਰਾਂ 'ਤੇ ਵੀ, ਕੱਪੜੇ ਦੇ ਚਾਰੇ ਪਾਸੇ ਵੀ ਸੀਨ ਲਗਾਵਾਂਗੇ ਤਾਂ ਜੋ ਇੱਧਰ ਦੋਨੋਂ ਸਾਈਡ ਤੇ ਨੀਚੇ ਸਾਈਡ ਤੇ ਉੱਪਰ ਵਾਲੀ ਸਾਈਡ ਵੀ ਸੀਨ ਲਗਾਵਾਂਗੇ। ਸੀਨ ਲਗਾਉਣ ਦੇ ਨਾਲ ਜਿਹੜਾ ਇਹ ਕੱਪੜਾ ਉੱਤੇ ਹੈਂਡ ਬੈਗ ਦੇ ਨਾਲ ਇਹਦਾ ਸੈੱਟ ਹੋ ਜਾਵੇਗਾ, ਜਿਹੜਾ ਸ਼ੋਪਿੰਗ ਬੈਗ ਇਹਦਾ ਸੈੱਟ ਹੋ ਜਾਵੇਗਾ। ਤੇ ਹੁਣ ਅਸੀਂ ਸੀਨ ਲਗਾ ਲਈਏ ਤੇ ਸਿਲਾਈ ਕਰਨ ਤੋਂ ਬਾਅਦ ਜਿਹੜੇ ਫਾਲਤੂ ਕੱਪੜਾ ਸਾਈਡਾਂ 'ਤੇ ਬਚਿਆ ਹੈ, ਉਹਨੂੰ ਇਕੁਅਲ ਜਿਹੜਾ ਅਸੀਂ ਕੱਟ ਲਵਾਂਗੇ, ਜਿਹੜਾ ਸ਼ੋਪਿੰਗ ਬੈਗ ਵਾ ਉਹਦੇ ਸਾਈਜ਼ ਦੇ ਹਿਸਾਬ ਦੇ ਨਾਲ। ਬਾਕੀ ਐਕਸਟਰਾ ਕੱਪੜਾ ਸਾਰਾ ਸਾਈਡਾਂ ਤੋਂ ਕੱਟ ਦੇਵਾਂਗੇ। ਜਿੰਨੀ ਸਾਈਡ 'ਤੇ ਵੀ ਕੱਪੜਾ ਹੈਗਾ ਤੇ ਉਹ ਸਾਰਾ ਹੀ ਕੱਟ ਦੇਣਾ, ਐਕਸਟਰਾ ਕੱਪੜਾ ਅਸੀਂ ਨਹੀਂ ਰਹਿਣ ਦੇਣਾ ਤੇ ਬਿਲਕੁਲ ਜਿਹੜਾ ਵਾ ਉਹ ਸਾਈਜ਼ ਦੇ ਹਿਸਾਬ ਦੇ ਨਾਲ ਰਹਿਣ ਦੇਣਾ ਵਾ। ਬੜੀ ਆਸਾਨੀ ਦੇ ਨਾਲ ਇਹਨੂੰ ਕੋਈ ਵੀ ਕਰ ਸਕਦਾ ਵਾ, ਕੋਈ ਸਪੈਸ਼ਲ ਟ੍ਰੇਨਿੰਗ ਦੀ ਲੋੜ ਨਹੀਂ ਹੈਗੀ। ਤੇ ਤੁਸੀਂ ਵੀਡੀਓ ਨੂੰ ਜਰਾ ਧਿਆਨ ਦੇ ਨਾਲ ਦੇਖੋ। ਤੇ ਦੇਖੋ ਸਾਰਾ ਕੱਪੜਾ ਜਿਹੜਾ ਕੱਟ ਹੋ ਗਿਆ ਤੇ ਜਿੱਥੋਂ ਕਿਤੇ ਵੀ ਰਹਿੰਦਾ ਹੈ ਥੋੜ੍ਹਾ ਬਹੁਤਾ ਵੀ ਫਾਲਤੂ ਹੈਗਾ, ਕਿਉਂਕਿ ਫਿਰ ਜੇ ਫਾਲਤੂ ਕੱਪੜਾ ਹੋਏਗਾ ਤਾਂ ਸੀਨ ਚੰਗੀ ਤਰ੍ਹਾਂ ਨਹੀਂ ਵੱਜੇਗੀ ਤੇ ਜਿਹੜਾ ਸ਼ੋਪਿੰਗ ਬੈਗ ਆ ਸੀਨ ਤੋਂ ਬਿਨਾਂ ਰਹਿ ਜਾਵੇਗਾ। ਕਈ ਵਾਰੀ ਇਕੱਲੇ ਕੱਪੜੇ 'ਤੇ ਵੀ ਸੀਨ ਵੱਜ ਸਕਦੀ ਹੈ। ਤੇ ਇਸ ਤਰੀਕੇ ਦੇ ਨਾਲ ਬਿਲਕੁਲ ਜਿਹੜਾ ਵਾ ਸਾਈਜ਼ ਦੇ ਹਿਸਾਬ ਨਾਲ ਤੁਸੀਂ ਇਹ ਸਾਰੇ ਕੱਪੜੇ ਦੀ ਕਟਿੰਗ ਕਰ ਲੈਣੀ ਹੈ, ਤਾਂ ਜੋ ਜਿਹੜੇ ਐਕਸਟਰਾ ਧਾਗੇ ਧੁੱਗੇ ਆ ਉਹ ਕੱਟੇ ਜਾਣ। ਅਤੇ ਹੁਣ ਦੇਖੋ, ਇਹ ਸਭ ਕੁਛ ਕੱਟਿਆ ਗਿਆ ਹੈ ਅਤੇ ਹੁਣ ਅਸੀਂ ਕੀ ਕਰਾਂਗੇ? ਇਸ ਤੋਂ ਬਾਅਦ ਦੋਨੋਂ ਹਿੱਸੇ ਜਿਹੜੇ ਆ ਉਹਨਾਂ ਨੂੰ ਅਸੀਂ ਆਪੋਜ਼ਿਟ ਸਾਈਡ 'ਤੇ, ਜਿਹੜੇ ਆ ਸ਼ਾਪਿੰਗ ਬੈਗ ਵਾਲੇ ਹਿੱਸੇ ਆ, ਉਹਨਾਂ ਨੂੰ ਨੀਚੇ ਵਾਲੀ ਸਾਈਡ ਕਰ ਦੇਵਾਂਗੇ ਅਤੇ ਦੂਸਰਾ ਸਾਈਡ ਜਿਹੜੀ ਆ ਉੱਪਰ ਕਰ ਦੇਵਾਂਗੇ। ਅਤੇ ਹੁਣ ਅਸੀਂ ਜਿਹੜੇ ਉੱਪਰਲਾ ਹਿੱਸਾ ਹੈ ਸ਼ਾਪਿੰਗ ਬੈਗ ਦਾ, ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਅਤੇ ਇਹਦੇ ਉੱਤੇ ਸਿਲਾਈ ਲਗਾ ਦੇਵਾਂਗੇ, ਤਾਂ ਜੋ ਇਹ ਉੱਪਰ ਵਾਲਾ ਹਿੱਸਾ ਜਿਹੜਾ ਬੈਠ ਜਾਵੇ। ਅਤੇ ਇਸ ਤਰੀਕੇ ਦੇ ਨਾਲ ਜਿਹੜਾ ਵਾ ਸ਼ਾਪਿੰਗ ਬੈਗ ਵਾਲਾ ਹਿੱਸਾ ਉਹਨੂੰ ਬਾਹਰ ਵਾਲੀ ਸਾਈਡ ਕਰਕੇ ਅਤੇ ਕੱਪੜੇ ਵਾਲਾ ਹਿੱਸਾ ਅੰਦਰ ਕਰਕੇ, ਅਤੇ ਇਹ ਦੇਖੋ, ਇਹਨਾਂ ਦੋਨਾਂ ਨੂੰ ਸੈੱਟ ਕਰ ਲਿਆ। ਅਤੇ ਇਹਨਾਂ ਦੇ ਨੀਚੇ ਵਾਲੀ ਸਾਈਡ 'ਤੇ ਜਿਹੜੀ ਅਸੀਂ ਸੀਨ ਲਗਾਵਾਂਗੇ ਅਤੇ ਉੱਪਰ ਵਾਲਾ ਜਿਹੜਾ ਹਿੱਸਾ ਵਾ ਉਹਦੇ ਕੋਰਨਰ, ਜਿਹੜੇ ਉੱਪਰ ਵਾਲੇ ਹਿੱਸੇ ਦੇ ਜਿਹੜਾ ਉਹ ਸਾਈਜ਼ ਵਾ, ਉਹਨੂੰ ਫੋਲਡ ਕਰ ਲਾਂਗੇ। ਤਾਂ ਹੁਣ ਅਸੀਂ ਇਹਨੂੰ ਜਿਹੜਾ ਫੋਲਡ ਕਰ ਲਿਆ। ਫੋਲਡ ਕਰਨ ਤੋਂ ਬਾਅਦ ਐਕਸਟਰਾ ਧਾਗੇ ਕੱਟ ਦਿੱਤੇ ਆ ਅਤੇ ਨੀਚੇ ਵਾਲੀ ਸਾਈਡ 'ਤੇ ਵੀ ਅਸੀਂ ਜਿਹੜੀ ਸੀਨ ਆ ਉਹ ਲਗਾ ਲਈ ਹੈ। ਅਤੇ ਜਿਹੜੇ ਬਾਹਰ ਵਾਲੀ ਸਾਈਡਾਂ ਨੇ ਉਹਨਾਂ 'ਤੇ ਸੀਨ ਨਹੀਂ ਲਗਾਉਣੀ, ਸਿਰਫ ਥੱਲੇ ਵਾਲੇ ਹਿੱਸੇ 'ਤੇ ਸੀਨ ਲਗਾਉਣੀ ਹੈ, ਨੀਚੇ ਵਾਲੇ ਹਿੱਸੇ 'ਤੇ। ਅਤੇ ਹੁਣ ਅਸੀਂ ਇਹਦਾ ਥੱਲੇ ਬੇਸ ਬਣਾਵਾਂਗੇ। ਬੇਸ ਕਿਸ ਤਰ੍ਹਾਂ ਬਣਾਉਣਾ ਹੈ? ਤਾਂ ਜੋ ਥੱਲੇ ਜਿਹੜਾ ਇਹ ਥੈਲਾ ਹੈ, ਇਹ ਚੌੜਾਈ ਵਿੱਚ ਬੇਸ ਬਣ ਸਕੇ ਅਤੇ ਕੋਈ ਚੀਜ਼ ਵਿੱਚ ਵਧੀਆ ਤਰੀਕੇ ਦੇ ਨਾਲ ਟਿਕ ਸਕੇ। ਅਤੇ ਇਹਨੂੰ ਬੈਗ ਵਾਲੀ ਜਿਹੜੀ ਆ ਸ਼ੇਪ ਦੇਣ ਵਾਸਤੇ ਅਸੀਂ 2 ਇੰਚ ਦਾ ਨਿਸ਼ਾਨ ਲਗਾਵਾਂਗੇ। 2 ਇੰਚ ਦਾ ਨਿਸ਼ਾਨ ਇੱਕ ਸਾਈਡ 'ਤੇ, 2 ਇੰਚ ਦਾ ਨਿਸ਼ਾਨ ਦੂਜੀ ਸਾਈਡ 'ਤੇ ਲਗਾਵਾਂਗੇ। ਅਤੇ ਇਹ 2 ਇੰਚ ਦੇ ਦੋਨਾਂ ਨੂੰ ਨਿਸ਼ਾਨ ਮਿਲਾ ਕੇ ਅਤੇ ਇਸ ਤਰ੍ਹਾਂ ਅਸੀਂ ਜਿਹੜੀ ਆ ਲਾਈਨ ਲਗਾ ਦੇਵਾਂਗੇ, ਤਾਂ ਜੋ ਅਸੀਂ 2 ਇੰਚ ਦਾ ਇੱਥੇ ਪਲੇਟ ਬਣਾਵਾਂਗੇ। ਅਤੇ ਇਸੇ ਤਰੀਕੇ ਦੇ ਨਾਲ ਅਸੀਂ ਦੂਸਰੀ ਸਾਈਡ 'ਤੇ ਵੀ 2 ਇੰਚ ਦਾ ਨਿਸ਼ਾਨ ਲਗਾ ਲਾਂਗੇ। ਦੋਨਾਂ ਸਾਈਡਾਂ ਤੋਂ ਅਸੀਂ 2 ਇੰਚ ਦਾ ਪਲੇਟ ਜਿਹੜਾ ਉਹ ਬਣਾਵਾਂਗੇ। ਜੇ ਤੁਸੀਂ ਬੇਸ ਇਹਦਾ ਚੌੜਾ ਚਾਹੁੰਦੇ ਹੋ ਤਾਂ ਤੁਸੀਂ 3 ਇੰਚ ਦਾ ਨਿਸ਼ਾਨ ਵੀ ਲਗਾ ਸਕਦੇ ਹੋ, ਅਤੇ ਬਟ 2 ਇੰਚ ਦਾ ਜਿਹੜਾ ਨਿਸ਼ਾਨ ਆ, ਬੇਸ ਆ, ਉਹ ਕਾਫੀ ਹੁੰਦਾ ਹੈ। ਅਤੇ ਹੁਣ ਇੱਧਰੋਂ ਵੀ ਅਸੀਂ ਇਸੇ ਤਰੀਕੇ ਦੇ ਨਾਲ ਅਸੀਂ ਮਿਲਾ ਦੇਵਾਂਗੇ, ਤਾਂ ਜੋ ਸੀਨ ਦੇ ਵਿੱਚ ਜਿਹੜਾ ਕਿਸੇ ਨੂੰ ਮੁਸ਼ਕਲ ਨਾ ਹੋ ਸਕੇ। ਅਤੇ ਹੁਣ ਦੇਖੋ, ਅਸੀਂ ਨਿਸ਼ਾਨ ਲਗਾ ਤਾ ਹੈ ਅਤੇ ਇੱਧਰੋਂ ਅਸੀਂ ਇਹ 2 ਇੰਚ ਦਾ ਨਿਸ਼ਾਨ ਲਗਾਇਆ। ਇਸ ਚੀਜ਼ ਨੂੰ ਚੇਤੇ ਰੱਖਣਾ ਹੈ। ਅਤੇ ਇਹ ਦੇਖੋ, ਅਸੀਂ ਜਿੱਥੇ ਨਿਸ਼ਾਨ ਲਗਾਇਆ ਸੀ 2 ਇੰਚ ਦਾ, ਉੱਥੋਂ ਅਸੀਂ ਬਿਲਕੁਲ ਓਨਾ ਅਸੀਂ ਜਿਹੜਾ ਇਹਨੂੰ ਕੱਪੜੇ ਨੂੰ, ਬੈਗ ਨੂੰ ਫੋਲਡ ਕਰ ਲਿਆ ਅਤੇ ਨੀਚੇ ਵਾਲੀ ਸਾਈਡ ਤੋਂ ਵੀ ਜਿੰਨਾ 2 ਇੰਚ ਦਾ ਨਿਸ਼ਾਨ ਲਗਾਇਆ ਸੀ, ਓਨਾ ਅਸੀਂ ਇਹਨੂੰ ਫੋਲਡ ਕਰਕੇ ਅਤੇ ਇੱਥੇ ਪਲੇਟ ਬਣਾ ਦੇਵਾਂਗੇ। ਅਤੇ ਇਸ ਤਰੀਕੇ ਦੇ ਨਾਲ ਅਸੀਂ ਦੋਨੋਂ ਹਿੱਸਿਆਂ ਨੂੰ 2 ਇੰਚ ਫੋਲਡ ਕਰਕੇ ਅਤੇ ਇੱਥੇ ਹੁਣ ਅਸੀਂ ਸਾਈਡਾਂ ਦੇ ਉੱਤੇ ਜਿਹੜਾ ਵਾ ਉਹ ਸੀਨ ਲਗਾਵਾਂਗੇ। ਤਾਂ ਹੁਣ ਆ ਤੁਹਾਨੂੰ ਮੈਜ਼ਰਮੈਂਟ ਕਰਕੇ ਦੱਸ ਸਕਦੇ ਹਾਂ ਵੀ ਇਹ 2 ਇੰਚ ਹੈ ਤੇ ਉੱਪਰੋਂ ਵੀ ਇਹ ਕੀ ਹੈ, ਇੱਧਰੋਂ ਵੀ 2 ਇੰਚ ਹੈ। ਜਿੱਥੇ ਇਸ ਥੱਲੇ ਨੀਚੇ ਸੀਨ ਲਗਾਈ ਸੀ, ਉੱਥੋਂ ਤੱਕ ਇਹ 2 ਇੰਚ ਹੈ। ਤੇ ਹੁਣ ਇਹ ਪਲੇਟ ਬਣ ਗਿਆ ਹੈ। ਤੇ ਪਲੇਟ ਬਣਨ ਤੋਂ ਬਾਅਦ ਫਿਰ ਅਸੀਂ ਹੁਣ ਕੀ ਕਰਾਂਗੇ? ਆਹ ਸਾਈਡਾਂ 'ਤੇ ਸੀਨ ਲਗਾਵਾਂਗੇ। ਨੀਚੇ ਅਸੀਂ ਸੀਨ ਨਹੀਂ ਲਗਾਉਣੀ, ਉੱਥੇ ਲਗਾ ਚੁੱਕੇ ਹਾਂ, ਸਾਈਡਾਂ 'ਤੇ ਸੀਨ ਲਗਾਉਣੀ ਹੈ। ਤੇ ਹੁਣ ਦੇਖੋ, ਇਹ ਪਲੇਟ ਬਣਿਆ ਹੈ। ਦੁਬਾਰਾ ਤੁਹਾਨੂੰ ਦੱਸ ਦਿੰਦੇ ਹਾਂ ਵੀ ਇਸ ਤਰੀਕੇ ਨਾਲ ਪਲੇਟ ਬਣਾ ਕੇ ਇਹਨੂੰ ਸੈੱਟ ਕਰਕੇ ਸਾਈਡਾਂ 'ਤੇ ਸੀਨ ਲਗਾਉਣੀ ਹੈ ਤੇ ਨੀਚੇ ਸੀਨ ਨਹੀਂ ਲਗਾਉਣੀ। ਤੇ ਹੁਣ ਅਸੀਂ ਸਾਈਡਾਂ 'ਤੇ ਦੇਖੋ ਸੀਨ ਲਗਾਤੀ ਹੈ ਤੇ ਨੀਚੇ ਤੋਂ ਇਹ ਇੰਨਾ ਚੌੜਾ, 2 ਇੰਚ ਉੱਧਰੋਂ, 2 ਇੰਚ ਇੱਧਰੋਂ, 4 ਇੰਚ ਚੌੜਾ ਇਹ ਜਿਹੜਾ ਬੇਸ ਬਣ ਗਿਆ ਹੈ। ਤਾਂ ਹੁਣ ਤੁਹਾਨੂੰ ਅਸੀਂ ਇਹ ਥੈਲੇ ਨੂੰ ਜਿਹੜਾ ਵਾ ਬੈਗ ਆ, ਇਹ ਸ਼ੋਪਿੰਗ ਬੈਗ ਨੂੰ ਸਿੱਧਾ ਕਰਕੇ ਦਿਖਾਉਂਦੇ ਹਾਂ। ਤੇ ਇਹ ਦੇਖੋ, ਥੱਲੇ ਨੀਚੇ ਕਿੰਨਾ ਚੌੜਾ ਇਹਦਾ ਬੇਸ ਬਣ ਗਿਆ ਹੈ। ਤੇ ਇਸ ਤਰੀਕੇ ਨਾਲ ਕੋਈ ਵੀ ਵਧੀਆ ਤਰੀਕੇ ਦੇ ਨਾਲ, ਬਹੁਤ ਹੀ ਆਸਾਨੀ ਦੇ ਨਾਲ, ਬਹੁਤ ਹੀ ਘੱਟ ਸਮੇਂ ਦੇ ਵਿੱਚ, ਸਿਰਫ ਇਹ 10 ਤੋਂ 15 ਮਿੰਟ ਵਿੱਚ ਇਹ ਬੈਗ ਤਿਆਰ ਹੋ ਜਾਂਦਾ ਹੈ। ਕੋਈ ਸਪੈਸ਼ਲ ਕਟਿੰਗ ਦੀ ਲੋੜ ਨਹੀਂ, ਕੋਈ ਬੇਸ ਦੀ ਐਕਸਟਰਾ ਲੋੜ ਨਹੀਂ ਹੈਗੀ। ਸਿਰਫ ਇੱਕ ਸ਼ੋਪਿੰਗ ਬੈਗ ਤੇ ਐਕਸਟਰਾ ਪਿਆ ਕੱਪੜੇ ਦੇ ਨਾਲ ਅਸੀਂ ਇਹਨੂੰ ਝਟਪਟ ਮਿੰਟਾਂ 'ਚ ਅਸੀਂ ਸਿਉਂ ਸਕਦੇ ਹਾਂ। ਤੇ ਇਹਨੂੰ ਅਸੀਂ ਆਪਣੇ ਲੰਚ ਜਿਹੜਾ ਬਾਕਸ ਵਾ, ਅਸੀਂ ਕਿਤੇ ਡਿਊਟੀ ਜਾਂਦੇ ਹਾਂ, ਲੰਚ ਬਾਕਸ ਵਾਸਤੇ ਰੱਖਣ ਵਾਸਤੇ, ਜਾਂ ਅਸੀਂ ਗਰੋਸਰੀ ਕਰਨ ਜਾਂਦੇ ਹਾਂ, ਸ਼ੋਪਿੰਗ ਵਾਸਤੇ ਕੋਈ ਸੌਦਾ ਲੈਣ ਜਾਂਦੇ ਹਾਂ, ਜਾਂ ਅਸੀਂ ਕਿਸੇ ਕੱਪੜੇ ਦੀ ਸ਼ੋਪਿੰਗ ਕਰਨ ਜਾਂਦੇ ਹਾਂ, ਤੇ ਇਹਨੂੰ ਬੜੀ ਆਸਾਨੀ ਦੇ ਨਾਲ ਲੈ ਕੇ ਤਾਂ ਅਸੀਂ ਇਹਦੇ ਵਿੱਚ ਕਾਫੀ ਸਮਾਨ ਭਰ ਕੇ ਲੈ ਕੇ ਆ ਸਕਦੇ ਹਾਂ। ਤੇ ਕੋਈ ਵੀ ਜਾਂ ਘਰ ਦਾ ਕੋਈ ਐਕਸਟਰਾ ਸਮਾਨ ਹੈ, ਬੱਚਿਆਂ ਦੇ ਖਿਡੌਣੇ ਆ, ਉਹ ਵੀ ਅਸੀਂ ਇਹਦੇ ਵਿੱਚ ਪਾ ਕੇ ਰੱਖ ਸਕਦੇ ਹਾਂ। ਤੇ ਇਹ ਇੱਕ ਸ਼ੋਪਿੰਗ ਬੈਗ ਤੇ ਲੰਚ ਬਾਕਸ ਰੱਖਣ ਦੇ ਵੀ ਜਿਹੜਾ ਉਹ ਕੰਮ ਆਉਂਦਾ। ਅਸੀਂ ਕਿਸੇ ਜੋਬ 'ਤੇ ਜਾਂਦੇ ਹਾਂ, ਦੇਖੋ ਇਹਦੇ ਵਿੱਚ ਅਸੀਂ ਲੰਚ ਬਾਕਸ ਰੱਖ ਸਕਦੇ ਹਾਂ, ਆਪਣੀ ਵਾਟਰ ਬੋਟਲ ਜਿਹੜੀ ਪਾਣੀ ਵਾਲੀ ਬੋਟਲ ਉਹ ਰੱਖ ਸਕਦੇ ਹਾਂ, ਆਪਣਾ ਜਿਹੜਾ ਪਰਸ ਵਗੈਰਾ ਕਿੱਟ ਆ ਉਹਨੂੰ ਰੱਖ ਸਕਦੇ ਹਾਂ, ਮੋਬਾਇਲ ਦਾ ਚਾਰਜਰ ਵਾ, ਕਾਫੀ ਚੀਜ਼ਾਂ ਅਸੀਂ ਲੈ ਕੇ ਇਸ ਤਰ੍ਹਾਂ ਮਹਿੰਗੇ ਭਾਅ ਦੇ ਜਿਹੜੇ ਬੈਗ ਆ ਉਹਨਾਂ 'ਤੇ ਖਰਚਾ ਕਰਨ ਤੋਂ ਬਚ ਸਕਦੇ ਹਾਂ। ਤਾਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਤੇ ਜੇ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਪਲੀਜ਼ ਇਹਨੂੰ ਸ਼ੇਅਰ ਜ਼ਰੂਰ ਕਰਨਾ ਤੇ ਲਾਈਕ ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ। ਤੇ ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਬਣੇ ਰਹੋ ਸਾਡੇ ਚੈਨਲ ਦੇ ਨਾਲ ਤੇ ਤੁਹਾਨੂੰ ਇਸੇ ਤਰੀਕੇ ਦੀਆਂ ਨਵੀਆਂ ਨਵੀਆਂ ਵੀਡੀਓ ਮਿਲਦੀਆਂ ਰਹਿਣਗੀਆਂ। ਤੇ ਜੇ ਤੁਸੀਂ ਵੀ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।